ਹੈਲੋ, ਮੈਂ Dr 13 Kaur ਹਾਜ਼ਰ ਹਾਂ ਲੈ ਕੇ ਇੱਕ ਨਵੀਂ ਵੀਡੀਓ। ਬਣੇ ਰਹਿਣਾ ਮੇਰੇ ਨਾਲ ਵੀਡੀਓ ਦੇ ਅੰਤ ਤੱਕ, ਪਰ ਬਣੇ ਰਹਿੰਦੇ ਨਹੀਂ ਤੁਸੀਂ। ਤੁਸੀਂ ਚਾਹੁੰਦੇ ਹੋ ਫਟਾਫਟ ਸਾਡੀ ਗੱਲ ਸੁਣੀਏ। ਗੱਲ ਚਰਚਾ 'ਚ ਉਦੋਂ ਹੁੰਦੀ ਜਦੋਂ ਆਦ, ਮੱਧ ਤੇ ਅੰਤ, ਪੀਕ ਤੇ ਜਾ ਕੇ ਕੋਈ ਗੱਲ ਬਣਨੀ ਸ਼ੁਰੂ ਹੁੰਦੀ ਹੈ, ਸਿਖਰ ਤੇ। ਸੋ ਬਣੇ ਰਿਹਾ ਕਰੋ ਵੀਡੀਓ ਦੇ ਅੰਤ 'ਚ ਜੇ ਕੁਝ ਲੱਭਣਾ ਹੈ ਇਸ ਵੀਡੀਓ 'ਚੋਂ, ਕਿਉਂਕਿ ਅੱਜ ਦੀ ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਐਸਾ ਵਿਲੱਖਣ ਉਪਾਅ, ਉਸ ਦੀ ਵਿਧੀ ਦੱਸਾਂਗੀ ਜੋ ਪਿਤਰਾਂ ਦੀ ਅਸੀਸ ਦੇ ਨਾਲ ਨਾਲ ਘਰ ਦੇ ਹਰੇਕ ਕੋਨੇ 'ਚ ਖੁਸ਼ਹਾਲੀ ਲਿਆਵੇਗੀ। ਸਭ ਤੋਂ ਪਹਿਲਾਂ ਤਾਂ ਮੈਂ ਜੇ ਗੱਲ ਕਰਾਂ ਮੱਸਿਆ ਦੀ ਤਰੀਕ ਦੀ, ਤਾਂ ਇਸ ਵਾਰ ਅਗਸਤ ਮਹੀਨੇ ਦੀ ਮੱਸਿਆ, ਜਿਸ ਨੂੰ ਅਸੀਂ ਪੰਜਾਬੀ 'ਚ, ਹਿੰਦੀ 'ਚ ਅਮਾਵਸਿਆ ਕਹਿ ਲਈਦਾ ਤੇ ਪੰਜਾਬੀ 'ਚ ਮੱਸਿਆ ਹੀ ਕਹਿੰਦੇ ਆ, ਇਹ ਆ ਰਹੀ ਹੈ ਜੀ 22 ਅਗਸਤ 2025, ਦਿਨ ਹੋਏਗਾ ਸ਼ੁੱਕਰਵਾਰ। ਇਸ ਨੂੰ ਕੁਸ਼ ਗ੍ਰਹਿਣੀ ਮੱਸਿਆ ਵੀ ਕਿਹਾ ਜਾਂਦਾ ਹੈ ਕਿਉਂਕਿ ਇਹ ਖਾਸ ਹੈ। ਮੱਸਿਆ ਤਾਂ 12 ਮਹੀਨੇ ਹਰ ਮਹੀਨੇ ਆਉਂਦੀ ਹੈ, ਪਰ ਮਹੱਤਵ ਇਸ ਮੱਸਿਆ ਦਾ ਖਾਸ ਹੈ। ਇਸ ਸਾਲ ਇਹ ਰਾਹੂ ਦੀ ਕੁੰਭ ਰਾਸ਼ੀ 'ਚ ਆ ਰਹੀ ਹੈ, ਜੋ ਕਿ ਨਕਾਰਾਤਮਕ ਤਾਕਤਾਂ ਤੋਂ ਮੁਕਤੀ ਲਈ ਇੱਕ ਸ਼ਕਤੀਸ਼ਾਲੀ ਸੰਕੇਤ ਹੋਏਗਾ। ਜੇ ਮੈਂ ਪੰਚਾਂਗ ਦੀ ਗੱਲ ਕਰਾਂ ਤਾਂ ਮੱਸਿਆ ਦੀ ਤਿਥੀ ਜੋ ਸ਼ੁਰੂ ਹੋ ਰਹੀ ਹੈ 22 ਅਗਸਤ ਨੂੰ, ਦਿਨ ਸ਼ੁੱਕਰਵਾਰ ਹੈ ਤੇ ਦੁਪਹਿਰ 11:55 ਤੇ ਇਹ ਮੱਸਿਆ ਲੱਗ ਜਾਣੀ ਹੈ ਤੇ ਖਤਮ ਹੋਏਗੀ 23 ਅਗਸਤ ਸਵੇਰੇ 11:35 ਤੱਕ। ਠੀਕ ਹੈ ਜੀ, ਦੁਪਹਿਰ ਤੋਂ ਪਹਿਲਾਂ ਪਹਿਲਾਂ। ਸਭ ਤੋਂ ਸ਼ੁਭ ਸਮਾਂ ਮੰਨਿਆ ਜਾਂਦਾ ਹੈ ਪ੍ਰਦੋਸ਼ ਕਾਲ, ਜੋ ਇਸੇ ਦਿਨ ਸ਼ਾਮ 6:53 ਤੋਂ ਰਾਤ 9:06 ਤੱਕ ਰਹਿਣਾ ਹੈ। ਇਸ ਵੇਲੇ ਕੀਤਾ ਗਿਆ ਤਰਪਣ, ਕਿਉਂਕਿ ਗੱਲ ਪਿੱਤਰਾਂ ਦੀ ਹੈ, ਮੱਸਿਆ ਦੀ ਹੈ, ਤਾਂ ਨਾਲ ਪਿੱਤਰ ਆਉਣੇ ਹੀ ਆਉਣੇ ਆ, ਉਹਨਾਂ ਦਾ ਜ਼ਿਕਰ, ਤੁਸੀਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ। ਸੋ ਇਸ ਸਮੇਂ ਕੀਤਾ ਗਿਆ ਤਰਪਣ ਤੇ ਪਿੰਡਦਾਨ ਪਿੱਤਰਾਂ ਨੂੰ ਤੁਰੰਤ ਪ੍ਰਸੰਨ ਕਰਦਾ ਹੈ। ਜਦੋਂ ਮੈਂ ਨਕਸ਼ਤਰਾਂ ਜਾਂ ਯੋਗ ਦੀ ਗੱਲ ਕਰਾਂ ਤਾਂ ਅਸ਼ਲੇਸ਼ਾ ਨਛੱਤਰ ਆ ਤੇ ਧਰੁਵ ਯੋਗ ਆ। ਜਿਹੜਾ ਅਸ਼ਲੇਸ਼ਾ ਨਛੱਤਰ ਹੈ, ਇਹ ਸੱਪ ਦੀ ਸ਼ਕਤੀ ਨਾਲ ਜੁੜਿਆ ਹੋਇਆ, ਸੱਪਾਂ ਦਾ ਨਕਸ਼ਤਰ ਹੈ। ਜੇ ਸੱਪ ਦੋਸ਼ ਤੇ ਪਿੱਤਰ ਦੋਸ਼ ਮੁਕਤ ਕਰਨ ਲਈ ਇਸ ਨੂੰ ਮਹੱਤਵਪੂਰਨ ਮੰਨਦੇ ਆ, ਤਾਂ ਉੱਥੇ ਧਰਵ ਯੋਗ ਜਿਹੜਾ ਆ ਉਹ ਤੁਹਾਨੂੰ ਸਥਿਰਤਾ, ਅਡੋਲਤਾ ਤੇ ਲੰਬੇ ਸਮੇਂ ਦੇ ਸੁੱਖ ਸ਼ਾਂਤੀ ਵਾਲਾ ਜੀਵਨ ਪ੍ਰਦਾਨ ਕਰਦਾ ਹੈ। ਉਂਝ ਤਾਂ ਹਰੇਕ ਮੱਸਿਆ ਖਾਸ ਆ। ਮੈਂ ਤੁਹਾਨੂੰ ਦੱਸਾਂ, ਇਹਦਾ ਜਿਹੜਾ ਸਮਾਂ ਮੈਂ ਮੈਂਸ਼ਨ ਕੀਤਾ ਨਾ, ਇਹ ਪਿੱਤਰਾਂ ਨੂੰ ਯਾਦ ਕਰਨ ਲਈ ਇਹ ਸਮਾਂ ਖਾਸ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਧਰਤੀ, ਮਾਤਲੋਕ ਤੇ ਪਿੱਤਰਲੋਕ, ਉਹਦੇ ਵਿਚਕਾਰ ਊਰਜਾਵਾਂ ਪਿੱਤਰਾਂ ਦੀਆਂ ਤੇ ਮਾਤਲੋਕ 'ਚ ਰਹਿੰਦੇ ਉਹਨਾਂ ਦੇ ਬੱਚਿਆਂ ਦੀਆਂ ਬਹੁਤ ਨਜ਼ਦੀਕ ਆ ਜਾਂਦੀਆਂ। ਗੱਲ ਤਾਂ ਊਰਜਾ ਦੀ ਹੈ, ਗੱਲ ਤਾਂ ਸਪਾਰਕ ਦੀ ਆ, ਠੀਕ ਹੈ ਨਾ, ਰੌਸ਼ਨੀ ਦੀ ਆ। ਇਸੇ ਕਾਰਨ ਇਸ ਦਿਨ ਪਿੱਤਰ ਤਰਪਣ, ਪਿੰਡਦਾਨ, ਸੇਵਾ ਭਾਵ ਦੇ ਕੰਮ ਕਰਕੇ ਅਸੀਂ ਆਪਣੇ ਪਿੱਤਰਾਂ ਨੂੰ ਸੰਤੁਸ਼ਟ ਕਰ ਸਕਦੇ ਹਾਂ ਤੇ ਉਹਨਾਂ ਦੇ ਅਸੀਸ ਨਾਲ ਘਰ ਦੇ ਵਿੱਚੋਂ ਕਲੇਸ਼, ਰੁਕਾਵਟਾਂ ਤੇ ਪਿੱਤਰ ਦੋਸ਼ ਦੂਰ ਹੁੰਦੇ ਆ। ਇੱਕ ਗੱਲ ਜ਼ਰੂਰ ਮੰਨ ਲਓ ਮੇਰੀ ਕਿ 75% ਸਾਡੀਆਂ ਸਮੱਸਿਆਵਾਂ ਹੱਲ ਹੋ ਸਕਦੀਆਂ ਜਦੋਂ ਅਸੀਂ ਮੱਸਿਆ ਨੂੰ ਮੰਨਣ ਲੱਗ ਪਏ। ਮੱਸਿਆ ਦੀ ਉਸ ਰਾਤ ਅਸੀਂ ਪਿੱਤਰ ਤਰਪਣ ਕਰਤਾ। ਠੀਕ ਹੈ, ਮੈਂ ਕੁਛ ਉਪਾਅ ਦੱਸਣੇ ਆ, ਕੁਛ ਵਿਧੀਆਂ ਦੱਸਣੀਆਂ ਪਿੱਤਰ ਤਰਪਣ ਦੀਆਂ। ਤੁਸੀਂ ਸਵੇਰੇ ਇਸ਼ਨਾਨ ਕਰੋਗੇ, ਸਮਾਂ ਮੈਂ ਦੱਸ ਚੁੱਕੀ ਹਾਂ, ਮੱਸਿਆ ਵਾਲੇ ਦਿਨ, ਹੈ ਨਾ, ਕੁਛ ਗ੍ਰਹਿਣੀ ਮੱਸਿਆ। ਸਵੇਰੇ ਜਦੋਂ ਇਸ਼ਨਾਨ ਕਰਨਾ, ਉਸ ਤੋਂ ਬਾਅਦ ਪਵਿੱਤਰ ਜਗ੍ਹਾ ਤੇ ਖੜ੍ਹੇ ਹੋ ਜਾਣਾ। ਤੁਹਾਡੇ ਕੋਲ ਹੋਣਾ ਚਾਹੀਦਾ ਤਿਲ, ਜੌਂ ਤੇ ਪਾਣੀ। ਇਹਨਾਂ ਤਿੰਨਾਂ ਨੂੰ ਮਿਲਾ ਕੇ ਮੂੰਹ ਤੁਹਾਡਾ ਹੋਣਾ ਚਾਹੀਦਾ ਦੱਖਣ ਵਾਲੇ ਪਾਸੇ। ਤਿੰਨ ਵਾਰ ਤਿੰਨ ਚੂਲੀਆਂ ਜਲ ਅਰਪਣ ਦੀਆਂ ਕਰ ਦਿਓ। ਇਹ ਤਿੰਨ ਚੀਜ਼ਾਂ ਪਾਣੀ 'ਚ ਮਿਲਾਉਣੀਆਂ ਤੁਸੀਂ, ਠੀਕ ਹੈ ਜੀ। ਇਹ ਕਿਰਿਆ ਪਿੱਤਰਾਂ ਤੱਕ ਸਿੱਧਾ ਸੰਦੇਸ਼ ਦਿੰਦੀ ਆ ਕਿ ਅਸੀਂ ਮਾਤ ਲੋਕ 'ਚ ਬੈਠੇ ਹੋਏ ਵੀ ਤੁਹਾਡੀ ਪੀੜ੍ਹੀ, ਤੁਹਾਡੇ ਬੱਚੇ, ਤੁਹਾਡੀ ਅੰਸ਼ ਤੁਹਾਨੂੰ ਯਾਦ ਕਰਦੇ ਹਾਂ, ਤੁਹਾਡਾ ਆਦਰ ਤੇ ਸਤਿਕਾਰ ਕਰਦੇ ਹਾਂ। ਤੁਸੀਂ ਵੀ ਪਿੱਤਰ ਲੋਕ 'ਚੋਂ ਬੈਠਿਆਂ ਮਾਤ ਲੋਕ 'ਚ ਸਾਡੇ ਵੱਲ ਠੰਡੀਆਂ ਹਵਾਵਾਂ ਦੇ ਝੋਲੇ ਤੇ ਆਸ਼ੀਰਵਾਦ ਦੇ ਢੇਰਾਂ ਦੇ ਢੇਰ ਭੇਜੋ। ਇਹ ਮੱਸਿਆ ਨੂੰ ਅਸੀਂ ਪਿੰਡਦਾਨ ਵੀ ਕਰਦੇ ਹਾਂ, ਹੈ ਨਾ। ਹਿੰਦੂ ਮਿਥੋਲੋਜੀ 'ਚ ਆਉਂਦਾ ਪਿੰਡਦਾਨ ਜ਼ਰੂਰੀ ਹੈ। ਅਸੀਂ ਲੈਣੇ ਆ ਚੌਲ, ਤਿਲ, ਦੁੱਧ, ਇਹਨਾਂ ਦੀ ਖੀਰ ਬਣਦੀ ਹੈ ਬਰਾਬਰ ਮਾਤਰਾ 'ਚ ਲੈ ਕੇ, ਤੇ ਉਹ ਅਸੀਂ ਪਾਉਣੀ ਆ ਗਾਵਾਂ ਨੂੰ, ਕਾਵਾਂ ਨੂੰ ਜਾਂ ਫਿਰ ਕਿਸੇ ਗਰੀਬ ਨੂੰ ਖਿਚੜੀ ਦੇ ਰੂਪ 'ਚ ਜਿਹੜਾ ਮਿਕਸਚਰ ਬਣਾਇਆ। ਉੱਪਰ ਮੈਂ ਕਿਉਂਕਿ ਦੁੱਧ ਪਾਉਣਾ ਇਸ ਲਈ ਖੀਰ ਕਹਿ ਦਿੱਤਾ। ਤਿੰਨੋਂ ਚੀਜ਼ਾਂ ਜਦੋਂ ਮਿਕਸ ਹੋ ਗਈਆਂ ਤਾਂ ਅਸੀਂ ਖੀਰ ਕਹਿ ਸਕਦੇ ਹਾਂ। ਗਾਂ ਕਾਂ ਨੂੰ ਖਿਲਾਉਣ ਤੋਂ ਬਾਅਦ ਅੱਧਾ ਹਿੱਸਾ ਜਿਹੜਾ ਗਰੀਬਾਂ ਨੂੰ ਭੇਟ ਕਰ ਦਿਓ। ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਭੋਜਨ ਤੁਸੀਂ ਇੱਥੇ ਮਾਤ ਲੋਕ 'ਚ ਇਹਨਾਂ ਜਾਨਵਰਾਂ, ਪੰਛੀਆਂ ਜਾਂ ਕਿਸੇ ਗਰੀਬ ਗੁਰਬੇ ਨੂੰ ਦਾਨ ਕਰੋਗੇ ਤਾਂ ਉਹ ਊਰਜਾ ਦੇ ਰੂਪ 'ਚ ਪਿੱਤਰ ਲੋਕ 'ਚ ਪਹੁੰਚਣਾ। ਐਨਰਜੀ ਹੈ ਜੀ ਇਹ ਸਾਰੀ, ਪੂਰਾ ਯੂਨੀਵਰਸ ਐਨਰਜੀ ਨਾਲ ਜੁੜਿਆ ਹੋਇਆ। ਤੁਸੀਂ, ਮੈਂ, ਪਰਮਾਤਮਾ, ਐਨਰਜੀ ਬਸ। ਤੇ ਪਿੱਤਰ ਆਤਮਾਵਾਂ ਨੂੰ ਇਹ ਸੰਤੁਸ਼ਟ ਕਰ ਦਿੰਦਾ ਹੈ। ਜਦੋਂ ਦਾਨ ਪੁੰਨ ਤੁਸੀਂ ਕਿਹੜਾ ਕਰੋਗੇ? ਮੱਸਿਆ ਦੇ ਦਿਨ ਤੁਸੀਂ ਤੇਲ, ਕਾਲੇ ਤਿਲ, ਕਾਲਾ ਕੱਪੜਾ ਤੇ ਕੁਛ ਭੋਜਨ ਦੀ ਸਮੱਗਰੀ ਦਾਨ ਕਰ ਸਕਦੇ ਹੋ। ਇਹਦੇ ਨਾਲ ਕਾਲ ਸਰਪ ਦੋਸ਼ ਦੂਰ ਹੁੰਦੇ ਆ। ਇੰਨੀਆਂ ਮਹਿੰਗੀਆਂ ਫੀਸਾਂ ਦਿੰਦੇ ਹੋ ਨਾ ਜੋ ਮੂੰਹ ਮੰਗੀਆਂ, ਹੈ ਨਾ, ਪੰਡਤਾਂ ਦੀਆਂ। ਇੱਦਾਂ ਕਰ ਲਓ, ਸੌਖਾ ਤਰੀਕਾ Dr 13 Kaur ਦਾ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੋਵੇ, ਮੰਨ ਜਾਈਦੀਆਂ ਗੱਲਾਂ। ਥੋੜ੍ਹੀ ਦੇਰ ਮੇਰੀਆਂ ਵੀਡੀਓ ਸੁਣਿਆ ਕਰੋ, ਆਪੇ ਤੁਹਾਨੂੰ ਪਤਾ ਲੱਗ ਜਾਣਾ ਕਿ ਇਸ ਮੰਚ 'ਤੇ ਤੁਹਾਨੂੰ ਗੁੰਮਰਾਹ ਜਾਂ ਮਿਸਗਾਈਡ ਨਹੀਂ ਕੀਤਾ ਜਾਂਦਾ। ਸੋ ਠੀਕ ਹੈ ਜੀ, ਇਹ ਜਿਹੜੇ ਤੁਸੀਂ ਤੇਲ, ਕਾਲਾ ਤਿਲ ਤੇ ਕਾਲਾ ਕੱਪੜਾ ਜਾਂ ਥੋੜ੍ਹੀ ਜਿਹੀ ਭੋਜਨ ਸਮੱਗਰੀ ਦਾਨ ਕਰਨੀ ਹੈ, ਕਾਲ ਸਰਪ ਦੋਸ਼ ਤਾਂ ਦੂਰ ਹੋਣਾ ਹੀ ਹੈ ਫ੍ਰੀ ਆਫ ਕਾਸਟ। ਸ਼ਨੀ ਦੋਸ਼ ਵੀ ਖਤਮ ਹੋ ਜਾਏਗਾ ਤੇ ਪਿੱਤਰ ਦੋਸ਼ ਵੀ ਹੌਲੇ ਹੌਲੇ ਮੁੱਕੜੇਗਾ। ਇਹ ਕੋਈ ਉਹ ਨਹੀਂ ਹੈ ਅਲਾਦੀਨ ਦਾ ਚਿਰਾਗ ਘਸਾਇਆ ਤਾਂ ਸਭ ਕੰਮ ਹੋ ਗਏ। ਥੋੜ੍ਹਾ ਵਕਤ ਲੱਗੇਗਾ ਨਾ। ਪੁਰਾਣੀਆਂ 10-10 20-20 ਸਾਲ ਦੀਆਂ ਮੁਸੀਬਤਾਂ ਇੱਕ ਮੱਸਿਆ ਨੂੰ ਇੱਦਾਂ ਕਰਮ ਕੀਤਿਆਂ ਨਹੀਂ ਤੁਹਾਡੀਆਂ ਧੁਲ ਜਾਣੀਆਂ, ਉਹ ਨਹੀਂ ਨਾ, ਤੁਹਾਡੇ ਪੂਰਬਲੇ ਕਰਮ ਤਾਂ ਤੁਹਾਡੇ ਨਾਲ ਰਹਿਣੇ ਆ ਨਾ। ਸੋ ਤੁਹਾਡੇ ਲਈ ਇੱਕ ਸਵਾਲ ਮੈਂ ਕਰਨ ਲੱਗੀ ਹਾਂ, ਮੈਨੂੰ ਜਵਾਬ ਜ਼ਰੂਰ ਦਿਆ ਕਰੋ ਕਮੈਂਟ 'ਚ। ਕੀ ਤੁਸੀਂ ਕਦੇ ਮੱਸਿਆ ਦੇ ਦਿਨ ਆਪਣੇ ਪਿੱਤਰਾਂ ਲਈ ਤਰਪਣ ਕੀਤਾ?
ਜੇ ਕੀਤਾ ਤਾਂ ਜੀ ਹਾਂ ਲਿਖ ਦਿਓ, ਜੇ ਨਹੀਂ ਕੀਤਾ ਜੀ ਨਹੀਂ ਲਿਖ ਦਿਓ। ਇੰਨਾ ਤਾਂ ਕਰ ਸਕਦੇ ਹੋ, ਟਾਈਪਿੰਗ ਆ, ਅੱਧਾ ਸੈਕਿੰਡ ਵੀ ਨਹੀਂ ਲੱਗਦਾ। ਮੈਂ ਦੱਸਣ ਜਾ ਰਹੀ ਹਾਂ ਸੁਪਰ ਉਪਾਅ, ਜਿਹਦੀ ਉਡੀਕ ਤੁਹਾਨੂੰ ਸਭ ਨੂੰ ਹੁੰਦੀ ਹੈ। ਤੁਸੀਂ ਕੀ ਕਰਨਾ, 22 ਅਗਸਤ ਦੀ ਰਾਤ ਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਸਰ੍ਹੋਂ ਦੇ ਤੇਲ ਦਾ ਇੱਕ ਦੀਵਾ ਜਗਾ ਦੇਣਾ। ਦੀਵੇ ਵਿੱਚ ਚਾਰ ਬੱਤੀਆਂ ਬਣਾ ਕੇ ਤੁਸੀਂ ਚੁਰਾਹੇ, ਦੂਜੀ ਆਪਸ਼ਨ ਦੱਸਣ ਲੱਗੀ ਮੈਂ, ਚੁਰਾਹੇ ਜਾਂ ਬੋਹੜ ਦੇ ਰੁੱਖ ਹੇਠਾਂ ਤੁਸੀਂ ਰੱਖ ਦੇਣਾ ਬਾਲ ਕੇ, ਪਰ ਉੱਥੇ ਕੋਈ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। ਅੱਜ ਕੱਲ੍ਹ ਲੋਕ ਲੜ ਪੈਂਦੇ ਆ। ਸੋ ਸਿੱਧੀ ਜਿਹੀ ਆਸਾਨ ਗੱਲ ਆ, ਨਹੀਂ ਤਾਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਹੀ ਸਰ੍ਹੋਂ ਦੇ ਤੇਲ ਦਾ ਦੀਵਾ ਜਗਾ ਦਿਓ। ਮੰਨਤਾ ਇਹ ਆ ਇਸ ਦਿਨ ਜੇ ਜਦੋਂ ਚਾਰ ਬੱਤੀਆਂ ਦਾ ਇਹ ਦੀਵਾ ਚੌਮੁਖੀਆ ਬਾਲਦੇ ਹੋ ਕਿ ਘਰ ਵਿੱਚੋਂ ਨਕਾਰਾਤਮਕ ਸ਼ਕਤੀਆਂ ਨੂੰ ਦੂਰ ਕਰ ਦੇਗਾ, ਅਚਾਨਕ ਜੀਵਨ 'ਚ ਬਹੁਤ ਰੁਕਾਵਟਾਂ ਆਉਂਦੀਆਂ ਉਹਨਾਂ ਨੂੰ ਖਤਮ ਕਰੇਗਾ ਤੇ ਪਿੱਤਰਾਂ ਦੀ ਅਸੀਸ ਪ੍ਰਾਪਤ ਹੋ ਜਾਣੀ ਹੈ। ਜਦੋਂ ਪਿੱਤਰਾਂ ਦੀ ਅਸੀਸ ਪ੍ਰਾਪਤ ਹੋ ਗਈ, ਧਨ ਸਮਰਿੱਧੀ ਤੇ ਸ਼ਾਂਤੀ ਘਰ ਦੇ ਵਿੱਚ ਪਸਰ ਜਾਣੀ ਹੈ ਨਾ, ਹੋਰ ਕੀ ਚਾਹੀਦਾ ਹੁੰਦਾ। ਤਾਂ ਦੋਸਤੋ, ਅਗਸਤ 25 ਦੀ ਇਸ ਕੁਸ਼ ਗ੍ਰਹਿਣੀ ਮੱਸਿਆ ਬਾਰੇ ਇਹ ਸੀ ਪੂਰੀ ਜਾਣਕਾਰੀ। ਮੈਂ ਲਾਈਵ ਵੈਦਿਕ ਪੰਚਾਂਗ ਅਨੁਸਾਰ ਇਹ ਕੈਲਕੂਲੇਸ਼ਨਸ ਕਰਦੀ ਹੁੰਦੀ ਹਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੋਵੇ ਤਾਂ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ। Dr 13 Kaur ਸਬਸਕ੍ਰਾਈਬਰ ਕਰ ਦਿਓ ਚੈਨਲ ਨੂੰ, ਭੁੱਲਿਆ ਨਾ ਕਰੋ। ਕਮੈਂਟ ਕਰਕੇ ਦੱਸੋ ਕਿ ਤੁਸੀਂ ਕੀ ਇਹ ਜਿਹੜੇ ਸੌਖੇ ਸੌਖੇ ਮੈਂ ਉਪਾਅ ਦੱਸੇ ਆ, ਕੀ ਇਹ ਕਰ ਲਓਗੇ? ਗੱਲ ਸੁਣੋ, ਛੋਟੇ ਛੋਟੇ ਇਹਨਾਂ ਕਾਰਗਰ ਅਸਰਕਾਰਕ ਉਪਾਵਾਂ ਨਾਲ ਹੀ ਜੇ ਸਾਡੇ ਘਰਾਂ ਦੀਆਂ ਦਸ਼ਾਵਾਂ ਦਿਸ਼ਾਵਾਂ ਸੁਧਰ ਜਾਣ ਤਾਂ ਹੋਰ ਕੀ ਚਾਹੀਦਾ। ਮੰਜਿਆਂ ਤੇ ਪਏ ਹੋ, ਬਿਮਾਰੀਆਂ ਨੇ, ਪਤਾ ਲੱਗਦਾ ਨਹੀਂ, ਡਾਕਟਰਾਂ ਨੂੰ ਰੋਗ ਨਹੀਂ ਲੱਭਦਾ। ਬੱਚੇ, ਮੈਂ ਬੜੀ ਵਾਰੀ ਗੱਲ ਕੀਤਾ, ਨੌਕਰੀਆਂ ਤੇ ਨਹੀਂ ਲੱਗ ਰਹੇ, ਪੜ੍ਹੇ ਲਿਖੇ ਆ, ਅੜਚਨਾ ਹੈ। ਹਾਂ, ਵਿਆਹ ਯੋਗ ਹੋ ਗਿਆ, ਕੋਈ ਉਹਨਾਂ 'ਚ ਕਮੀ ਪੇਸ਼ੀ ਨਹੀਂ ਹੈ, ਫਿਰ ਵੀ ਵਿਆਹ ਨਹੀਂ ਹੋ ਰਹੇ, ਤਾਂ ਇਹਦੇ ਲਈ ਪਿੱਤਰਾਂ ਦਾ ਆਸ਼ੀਰਵਾਦ ਬਹੁਤ ਜ਼ਰੂਰੀ ਆ। ਤੁਸੀਂ ਇਹ ਉਪਾਅ ਕਰੋ। ਮਿਲਾਂਗੇ ਫਿਰ ਇੱਕ ਨਵੀਂ ਵੀਡੀਓ ਨਾਲ। ਰੱਖਣਾ ਆਪਣਾ ਖਿਆਲ। Till then, bye.